ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਕੱਲ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਇੱਕ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ 12 ਤੋਂ 13 ਲੋਕਾਂ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ, ਜਿਸ ਨੂੰ ਜਲਾਲਾਬਾਦ ਦੇ ਸਰਕਾਰੀ ਹਸਪੀਟਲ ਵਿਖੇ ਲੈ ਕੇ ਆਂਦਾ ਗਿਆ ਸੀ ਅਤੇ ਇਸ ਤੋਂ ਬਾਅਦ ਇੱਥੋਂ ਰੈਫਰ ਕਰ ਦਿੱਤਾ ਗਿਆ ਸੀ। ਇਸ ਦੇ ਤਹਿਤ ਸਮਾਜ ਸੇਵੀ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ। ਹਾਂਜੀ, ਅੱਜ ਜੋ ਮੀਟਿੰਗ ਕੀਤੀ ਗਈ ਹੈ, ਕਿਸ ਬਾਬਤ ਕੀਤੀ ਗਈ ਹੈ ਔਰ ਕੀ ਏਜੰਡਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਸ਼ਹਿਰ ਦੇ ਸਾਰੇ ਜਥੇਬੰਦੀਆਂ, ਜਿਹੜੇ ਵੀਰ ਅਲੱਗ-ਅਲੱਗ ਸੁਸਾਇਟੀਆਂ ਦੇ ਮੈਂਬਰ ਆ, ਕਈ ਵੀਰਾਂ ਦੇ ਫੋਨ ਵੀ ਆਏ ਆ, ਥੋੜੇ ਜਿਹੇ ਬਿਜ਼ੀ ਨੇ। ਜਿਹੜਾ ਕੱਲ ਹਾਦਸਾ ਹੋਇਆ ਸੀਗਾ, ਉਸ ਵਾਸਤੇ ਵੀ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀਆਂ ਕੋਈ ਆਪਣੇ ਕੋਲੇ ਅਰੇਂਜਮੈਂਟ ਹੈ ਨਹੀਂ ਜਾਂ ਡਾਕਟਰ ਹੈ ਨਹੀਂ, ਉਹਦੇ ਵਾਸਤੇ ਮੀਟਿੰਗ ਕੀਤੀ ਗਈ ਹੈ ਵੀ ਆਪਾਂ ਇੱਕ ਕੱਲ, ਸੌਰੀ, ਸੋਮਵਾਰ ਸ਼ਾਮ ਨੂੰ 7 ਵਜੇ ਸ਼ਿਵ ਭਵਨ ਦੁਬਾਰਾ ਸਾਰੇ ਭਰਾਵਾਂ ਦੀ ਮੀਟਿੰਗ ਹੈ। ਹੋਰ ਸੰਸਥਾਵਾਂ ਤੇ ਸ਼ਹਿਰ ਦੇ ਮੋਹਤਬਰ ਬੰਦੇ ਪਹੁੰਚ ਰਹੇ ਨੇ ਵੀਰ ਉੱਥੇ ਸਾਰੇ। ਵੀ ਜਲਾਲਾਬਾਦ ਦੇ ਵਿੱਚ ਡਾਕਟਰਾਂ ਦੀ ਕਮੀ ਹੋਣ ਕਰਕੇ ਜਿਹੜੇ ਕੱਲ ਉੱਥੋਂ ਜੇ ਗੋਲੂ ਕਾ ਮੋੜ ਤੋਂ ਜਲਾਲਾਬਾਦ ਆਏ, ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਗੋਲੂ ਕਾ ਮੋੜ ਤੋਂ ਸਿੱਧਾ ਫਰੀਦਕੋਟ ਰੈਫਰ ਕਰ ਦਿੰਦੇ ਤੇ ਕਈਆਂ ਦੀਆਂ ਜਾਨਾਂ ਬਚ ਸਕਦੀਆਂ ਸੀ। ਜਲਾਲਾਬਾਦ ਸਰਕਾਰੀ ਹਸਪਤਾਲ ਦੇ ਵਿੱਚ ਸਹੂਲਤ ਨਾ ਹੋਣ ਕਰਕੇ ਬੜੇ ਵੀਰਾਂ ਦੇ, ਸੰਸਥਾਵਾਂ ਦੇ, ਹੋਰ ਪਿੰਡ ਵਾਲੇ ਵੀਰਾਂ ਦੇ ਦਰਦ ਹੈਗਾ ਵੀ ਉੱਥੇ ਕੋਈ ਨਾ ਕੋਈ ਡਾਕਟਰ ਆਉਣੇ ਚਾਹੀਦੇ ਸਾਰਿਆਂ ਦੇ, ਪਰ ਕੋਈ ਅੱਗੇ ਨਹੀਂ ਲੱਗਦਾ, ਕੋਈ ਬੋਲਦਾ ਨਹੀਂ ਗਾ। ਪਰ ਸਾਡੀਆਂ ਕਈ ਐਨਜੀਓ ਸੰਸਥਾਵਾਂ, ਸਾਡੇ ਵੀਰ ਹੁਲਾਰਾ ਦੇ ਰਹੇ ਨੇ ਇਸ ਚੀਜ਼ ਨੂੰ ਵੀ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਕਿਸੇ ਕੋਲ ਵੀ ਜਾਣਾ ਪਿਆ ਤੇ ਆਪਾਂ ਜਲਾਲਾਬਾਦ ਦਾ ਜਿਹੜਾ ਸਿਵਲ ਹਸਪੀਟਲ ਨੂੰ ਅਪਗ੍ਰੇਡ ਕਰਾ ਕੇ, ਵੱਡਾ ਕਰਾ ਕੇ ਇੱਥੇ ਸਹੂਲਤਾਂ ਵੱਧ ਤੋਂ ਵੱਧ ਕਰਵਾਈਏ। ਇਸ ਕਰਕੇ ਸਾਰੀ ਸਾਡੀ ਮੀਟਿੰਗ ਹੋਈ ਹੈ। ਦਿਨ ਸੋਮਵਾਰ ਦੁਬਾਰਾ ਫਿਰ ਇੱਕ ਮੀਟਿੰਗ ਹੈ ਸ਼ਿਵ ਭਵਨ ਵਿੱਚ 7 ਵਜੇ। ਸਾਰੇ ਭਰਾਵਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਸ਼ਾਮ ਨੂੰ 7 ਵਜੇ ਸਾਰੇ ਵੀਰ ਉੱਥੇ ਪਹੁੰਚਣ। ਔਰ ਆਪਾਂ ਜਲਾਲਾਬਾਦ ਦੇ ਵਾਸਤੇ, ਹਸਪਤਾਲ ਵਾਸਤੇ, ਵੇਖੋ ਦੁੱਖ ਸੁੱਖ ਸਰੀਰਾਂ ਨਾਲ ਸਾਰਿਆਂ ਦੇ ਹੈ, ਲੋੜ ਕਿਸੇ ਨੂੰ ਵੀ ਪੈ ਸਕਦੀ ਹੈ। ਸਾਨੂੰ ਤਾਂ ਤਕਰੀਬਨ ਡੇਲੀ ਲੋੜ ਪੈਂਦੀ ਹੈ, ਕਿਉਂਕਿ ਸਾਡੇ ਪਰਿਵਾਰ ਨੇ ਜਲਾਲਾਬਾਦ ਦੇ ਵਿੱਚ, ਲੋੜਵੰਦ ਵੀਰਾਂ ਦੇ ਫੋਨ ਆਉਂਦੇ ਨੇ, ਮਰੀਜ਼ਾਂ ਦੇ ਫੋਨ ਆਉਂਦੇ, ਸਾਨੂੰ ਤਾਂ ਤਕਰੀਬਨ ਜਾਣਾ ਪੈਂਦਾ। ਪਰ ਜਦੋਂ ਉੱਥੇ ਜਾਂਦੇ ਆ, ਸਾਨੂੰ ਸਹੂਲਤ ਨਾ ਮਿਲੇ। ਸਾਡੇ ਕੋਲੇ ਦੋ ਡਾਕਟਰ ਨੇ ਮੈਡੀਕਲ ਦੇ ਵਿੱਚ, ਇੱਕ ਜਿਹੜਾ ਹੱਡੀਆਂ ਦਾ ਤੇ ਇੱਕ ਗਾਇਨੀ ਦੇ ਮੈਡਮ, ਹੋਰ ਸਾਡੇ ਕੋਲੇ ਕੋਈ ਡਾਕਟਰ ਨਹੀਂ ਹੈ। ਇਸ ਵਾਸਤੇ ਸਾਡੀ ਦੁਬਾਰਾ ਜਿਹੜੀ ਮੀਟਿੰਗ ਕਰਾਂਗੇ ਤਾਂ ਉਸ ਤੋਂ ਬਾਅਦ ਸਾਰਾ ਏਜੰਡਾ
ਇਹ ਪ੍ਰਧਾਨ ਜੀ, ਜਦੋਂ ਇਹਨਾਂ ਨੂੰ ਪਤਾ ਸੀ ਇੱਥੇ ਡਾਕਟਰ ਹੈ ਨਹੀਂਗਾ, ਫਿਰ 15 ਕਿਲੋਮੀਟਰ ਅਸੀਂ ਲਿਆਏ ਨੇ ਤੇ 60 ਕਿਲੋਮੀਟਰ ਫਿਰ ਗਏ ਨੇ, ਤੇ ਜੇ ਇੱਥੇ ਕੋਈ ਇਲਾਜ ਹੁੰਦਾ, ਤਿੰਨ ਚਾਰ ਜਾਨਾਂ ਬਚ ਸਕਦੀਆਂ।
ਵੇਖੋ ਜੀ, ਇਹ 108 ਐਂਬੂਲੈਂਸ ਦਾ ਇੱਕ ਕਹਿੰਦੇ ਰੂਲ ਹੈ, ਪਰ ਉਹਨਾਂ ਨੇ ਤਾਂ ਆਪਦੇ ਰੂਲ ਦੇ ਹਿਸਾਬ ਨਾਲ ਚੱਲੇ ਆ, ਪਰ ਪਤਾ ਨਹੀਂ ਸੀ ਵੀ ਇੱਕ ਪਰਿਵਾਰ ਦੇ ਵਿੱਚ ਕਹਿੰਦੇ ਪੰਜ ਜੀ ਗਏ ਨੇ, ਉਹਨਾਂ ਨੂੰ ਤਾਂ ਰੂਲ ਪੈ ਗਿਆ ਮਹਿੰਗਾ।
ਜੇ ਇਹ ਗੋਲੂ ਕਾ ਮੋੜ ਤੋਂ ਸਿੱਧਾ ਫਰੀਦਕੋਟ ਕੱਢਦੇ, ਹੋ ਸਕਦਾ ਉਹਨਾਂ ਚੋਂ ਕਈ ਪਰਿਵਾਰਾਂ ਦੀਆਂ ਜਾਨਾਂ ਬਚ ਸਕਦੀਆਂ ਸੀਗੀਆਂ। ਜਲਾਲਾਬਾਦ ਤੋਂ ਵੀਰੇ ਇੱਥੇ ਇੱਕ ਰੈਫਰ ਹਸਪੀਟਲ ਆ, ਜਿਹਦੇ ਉੱਤੇ ਪਰਚੀ ਤੇ ਲਿਖਿਆ ਜਾਂਦਾ ਵੀ ਰੈਫਰ। ਇੱਥੇ ਤਾਂ ਟੂਲ ਟੈਕਸ ਵਾਲੀ ਹਿਸਾਬ ਸੀਗਾ। ਕਾਕਾ ਸੜਾਣਾ ਕੱਲ ਵੀ ਕਹਿੰਦੇ ਪਰਚੀ ਕਟਾਉਣ ਆਏ ਆ ਤੇ ਵਾਪਸ ਲੈ ਜਾਓ। ਪਰ ਬੜਾ ਦੁੱਖ ਲੱਗਿਆ ਬਾਈ ਜੀ, ਬਹੁਤ ਹੀ ਦੁੱਖ ਦੀ ਘੜੀ ਸੀ।
ਜ਼ਿੰਮੇਵਾਰ ਕੌਣ ਹੈ ਹੁਣ?
ਜ਼ਿੰਮੇਵਾਰ ਸਰਕਾਰਾਂ ਨੇ, ਮੌਕੇ ਦੇ ਐਮਐਲਏ, ਐਮਪੀ ਸ਼ੇਰ ਸਿੰਘ ਘੁਬਾਇਆ। ਮੌਕੇ ਦੇ ਸਾਡੇ ਕੋਲ ਵੇਖੋ ਨੁਮਾਇੰਦੇ, ਸ਼ੇਰ ਸਿੰਘ ਘੁਬਾਇਆ ਐਮਪੀ, ਐਮਐਲਏ ਗੋਲਡੀ ਕੰਬੋਜ ਜਲਾਲਾਬਾਦ ਦੇ, ਠੀਕ ਹੈ, ਹਲਕੇ ਦੇ, ਗੁਰੂ ਸਾਹਿਬ ਵਿਧਾਇਕ, ਆਪਣਾ ਮੰਤਰੀ ਫੌਜਾ ਸਿੰਘ ਸਰਾਰੀ, ਫਿਰੋਜ਼ਪੁਰ ਤੋਂ ਫਾਜ਼ਿਲਕਾ 70 ਕਿਲੋਮੀਟਰ ਦੇ ਵਿੱਚ 5-6 ਐਮਐਲਏ ਆ। ਯਾਰ, ਜਲਾਲਾਬਾਦ 'ਚ ਕੋਈ ਸਹੂਲਤ ਨਹੀਂ ਯਾਰ। ਕੀ ਇੱਕ ਹਸਪੀਟਲ ਵਾਸਤੇ ਯਾਰ, ਐਡਾ ਵੱਡੀ ਬਿਲਡਿੰਗ ਆ, ਗੁਰੂ ਸਾਹਿਬ ਨੂੰ ਵੀ ਲੋੜ ਪੈਂਦੀ ਹੈ ਸਰਕਾਰੀ ਹਸਪਤਾਲ, ਫਰੀਦਕੋਟ ਨਾ ਜਾਣਗੇ, ਉਹ ਜਲਾਲਾਬਾਦ ਆਉਣਗੇ। ਸਾਡੇ ਕਿੰਨੇ ਹਲਕੇ ਨੇ, ਕਿੰਨੇ ਸਾਡੇ ਬਾਰਡਰ ਏਰੀਆ ਦੇ ਲੋੜਵੰਦ ਪਰਿਵਾਰ ਨੇ, ਸਹੂਲਤ ਨਾ ਹੋਣ ਕਰਕੇ ਬੜਾ।
ਕੱਲ੍ਹ ਇੱਕ ਲਿਸਟ ਜਾਰੀ ਹੋਈ ਸੀ ਜਿਹਦੇ ਵਿੱਚ ਜਿਹੜੇ ਕੱਲ ਐਕਸੀਡੈਂਟ ਦੀ ਲਪੇਟ ਦੇ ਵਿੱਚ ਜਿੰਨੇ ਵੀ ਜਿਹੜੇ ਆ ਲੋਕ, ਨੌਜਵਾਨ ਜਿਹੜੇ ਆਏ ਸੀਗੇ, ਇੱਕ ਲਿਸਟ ਜਾਰੀ ਹੋਈ ਸੀ ਹਸਪੀਟਲ ਦੇ ਵਿੱਚ, ਜਿਹੜੀ ਸਰਕਾਰ ਦੇ ਵੱਲੋਂ ਕਹਿ ਲਓ ਵੀ ਇੱਕ ਤਰ੍ਹਾਂ ਜਾਰੀ ਕੀਤੀ ਗਈ ਸੀ ਵੀ ਕਿਹੜੇ ਮਰੀਜ਼ ਕਿੱਥੇ ਦਾਖਲ ਨੇ। ਪਰ ਬੜੀ ਸ਼ਰਮ ਵਾਲੀ ਗੱਲ ਆ ਉਦੋਂ ਦੇਖਣ ਹੋਈ ਕਿ ਜਦੋਂ ਜਲਾਲਾਬਾਦ ਦਾ ਨਾਮ ਹੀ ਨਹੀਂ ਆਇਆ ਹਸਪੀਟਲ ਦਾ।
ਬਿਲਕੁਲ।
ਔਰ ਗੁਰੂ ਸਾਹਿਬ ਦਾ ਜਿਹੜਾ ਮੰਡੀ, ਜਿਸ ਨੂੰ ਆਪਾਂ ਕਹਿੰਦੇ ਆ ਗੁਰੂ ਸਾਹਿਬ ਮੰਡੀ, ਉਸ ਦੇ ਦੋ ਤਿੰਨ ਜਗ੍ਹਾ ਮਰੀਜ਼ ਜਿਹੜੇ ਆ ਦਾਖਲ ਦਿਖਾਈ ਦਿੱਤੇ ਆ ਉਸ ਜਿਹੜੀ ਹੈ ਲਿਸਟ ਦੇ ਮੁਤਾਬਕ, ਪਰ ਜਲਾਲਾਬਾਦ।
ਮੈਂ ਬਿਲਕੁਲ ਉਹ ਲਿਸਟ ਵੇਖੀ ਹੈ, ਪੜ੍ਹੀ ਵੀ ਹੈ। ਫਰੀਦਕੋਟ ਦੋ ਮਰੀਜ਼ ਗਏ ਨੇ, ਉਹਨਾਂ ਦੇ ਦੋ ਆਏ ਨੇ। ਵੈਸੇ ਡਾਕਟਰ ਨਾਲ ਮੇਰੀ ਗੱਲ ਹੋਈ, ਸੱਤ ਮਰੀਜ਼ ਪਹੁੰਚੇ ਆ ਫਰੀਦਕੋਟ। ਹਸਪੀਟਲ ਪ੍ਰਾਈਵੇਟ ਹੈ, ਗੁਰੂ ਸਾਹਿਬ HK hospital, ਉੱਥੇ ਵੇਖ ਲਓ ਗਏ ਆ, ਠੀਕ ਹੈ ਜੀ। ਜਲਾਲਾਬਾਦ ਨਹੀਂ, ਫਿਰੋਜ਼ਪੁਰ ਗਏ ਨੇ। ਜਲਾਲਾਬਾਦ ਉਹ ਵਿਚਾਰੇ ਦੀ ਕਿਸਮਤ ਮਾੜੀ ਸੀ ਵੀ ਪਰਚੀ ਕਟਾਉਣ ਵਾਸਤੇ ਆਏ ਸੀ, ਇੱਕ ਰੈਫਰ ਵਾਸਤੇ। ਕੱਲ ਵੀਡੀਓ 'ਚ ਗੁਰਵਿੰਦਰ ਵੀ ਦੱਸਦਾ ਸੀ ਵੀ 20-20 ਮਿੰਟ, 25-25 ਮਿੰਟ ਐਂਬੂਲੈਂਸ ਨੂੰ ਪਰਮਿਸ਼ਨ ਜਾਨਾਂ ਵੀਰੇ ਬਚਾਉਣੀਆਂ ਜ਼ਰੂਰੀ ਨੇ, ਪਰਚੀਆਂ ਤਾਂ ਹਮੇਸ਼ਾ ਹੀ ਕੱਟਦੇ ਆ, ਪਰਚੇ ਵੀ ਹੁੰਦੇ ਆ ਇੱਥੇ।
ਜਾਨਾਂ ਬਚਾਉਣੀਆਂ ਜ਼ਰੂਰੀ ਸੀ ਜਾਂ ਪਰਚੀ ਕੱਟਣੀ ਜ਼ਰੂਰੀ?
ਤੇ ਬਾਕੀ ਬਹੁਤ ਮੰਦਭਾਗੀ ਘਟਨਾ ਹੋਈ ਹੈ, ਪਰ ਮੈਂ ਕਹਿੰਦਾ ਵੀ ਜੇ ਸਾਰੇ ਭਰਾ ਰਲ ਕੇ, ਇਲਾਕਾ ਰਲ ਕੇ, ਸਰਪੰਚ ਪੰਚਾਇਤਾਂ ਰਲ ਕੇ ਇਸ ਹੱਲਾ ਬੋਲਣ ਤੇ ਜਲਾਲਾਬਾਦ ਬਹੁਤ
ਚੋਣਾਂ ਦੇ ਮੌਕੇ ਜਦੋਂ ਅਕਸਰ ਹੀ ਹੈ ਜਿਹੜੇ ਹੈ ਇਹ ਸਿਹਤ ਸਹੂਲਤਾਂ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ, ਪਰ ਜਦੋਂ ਕੁਰਸੀਆਂ ਤੇ ਆ ਕੇ ਬੈਠ ਜਾਂਦੇ ਆ, ਫਿਰ ਇੱਕਦਮ ਕਿਉਂ ਭੁੱਲ ਜਾਂਦੇ ਆ?
ਯਾਰ, ਹਰੇਕ ਬਾਈ, ਹਰੇਕ ਨੂੰ ਪਤਾ ਹੈ ਵੀ ਚੋਣਾਂ ਵੇਲੇ ਤਾਂ ਉਹ ਹੱਥ ਵੀ ਜੋੜਦੇ ਆ, ਸਾਰਾ ਕੁਝ ਕਰਦੇ ਆ, ਪਰ ਜਦੋਂ ਤੱਕ ਜਲਾਲਾਬਾਦ ਸਰਕਾਰੀ ਹਸਪਤਾਲ ਵਾਸਤੇ ਡਾਕਟਰਾਂ ਦੀ ਸਹੂਲਤ ਨਾ ਹੋਈ ਤੇ ਓਨਾ ਚਿਰ ਕੋਈ ਹੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਕੱਠ ਹੋਇਆ ਸੀ, ਸਾਰਿਆਂ ਨੂੰ ਪਤਾ ਹੀ ਏ, ਕੱਲ ਜੋ ਐਕਸੀਡੈਂਟ ਹੋਇਆ ਸੀ, ਇੰਨਾ ਵੱਡਾ ਐਕਸੀਡੈਂਟ ਹੋਇਆ ਸੀ, ਲਗਭਗ 15 ਦੇ ਕਰੀਬ ਜਿਹੜੀਆਂ ਮੌਤਾਂ ਹੋਈਆਂ ਨੇ। ਉਸ ਸਬੰਧ ਦੇ ਵਿੱਚ ਸੋਮਵਾਰ ਸ਼ਿਵ ਭਵਨ ਸ਼ਾਮ ਨੂੰ 7 ਵਜੇ ਮੀਟਿੰਗ ਰੱਖੀ ਗਈ ਏ। ਸੰਸਥਾਵਾਂ ਵਾਲੇ ਸਾਰੀਆਂ ਤੇ ਪਹੁੰਚਣ ਹੀ ਪਹੁੰਚਣ, ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ, ਵੱਧ ਚੜ੍ਹ ਕੇ ਜ਼ਰੂਰ ਆਓ, ਜੇ ਇਸ ਦਰਦ ਨੂੰ ਸਮਝਦੇ ਜ਼ਰੂਰ ਆਓ। ਆਪਾਂ ਜ਼ਿਆਦਾ ਗੱਲ ਨਹੀਂ ਕਰਦੇ, ਮੀਟਿੰਗ 'ਚ ਇੱਕ ਵਾਰੀ ਆਓ ਤੇ ਆਪਣੇ ਵਿਚਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।